ਤੇ ਤੁਹਾਡਾ ਸਵਾਗਤ ਹੈ। ਤੁਹਾਨੂੰ ਦੱਸ ਦਈਏ ਕਿ ਅਰਵਿੰਦ ਕੇਜਰੀਵਾਲ, ਜੋ ਕਿ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਹਨ, ਉਹਨਾਂ ਨੂੰ ਈਡੀ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਲੇਕਿਨ ਜੋ ਆਗੂ ਹਨ ਆਮ ਆਦਮੀ ਪਾਰਟੀ ਦੇ, ਉਹਨਾਂ ਦਾ ਕਹਿਣਾ ਹੈ ਕਿ ਕੋਈ ਉਹਨਾਂ ਦਾ ਦੋਸ਼ ਹੈ ਜੋ ਸਾਬਤ ਨਹੀਂ ਹੋਇਆ ਸੀ, ਲੇਕਿਨ ਫਿਰ ਵੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਕਿਉਂਕਿ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਨਜ਼ਦੀਕ ਹਨ, ਉਹ ਵਧੀਆ ਪ੍ਰਚਾਰ ਨਾ ਕਰ ਸਕਣ, ਜਿਸ ਕਾਰਨ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤੇ ਅੱਜ ਆਮ ਆਦਮੀ ਪਾਰਟੀ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਵੱਲੋਂ ਵੀ ਭੁੱਖ ਹੜਤਾਲ ਕੀਤੀ ਗਈ ਹੈ। ਅਸੀਂ ਸੰਗਰੂਰ ਦੇ ਵਿੱਚ ਬੈਠੇ ਹਾਂ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਗਿਆਰਾਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਭੁੱਖ ਹੜਤਾਲ ਕੀਤੀ ਗਈ। ਆਗੂ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਕੀ ਨਾਮ ਹੈ ਆਪਣਾ?
ਕਰਮਜੀਤ ਸਿੰਘ, ਬਲਾਕ ਪ੍ਰਧਾਨ ਮੂਨਕੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਜੋ ਮੁੱਖ ਮੰਤਰੀ ਅ, ਦਿੱਲੀ ਦੇ ਕੇਜਰੀਵਾਲ ਜੀ ਹਨ, ਉਹਨਾਂ ਨੂੰ ਈਡੀ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ?
ਅਸਲ ਜਿਹੜਾ ਅਰਵਿੰਦ ਕੇਜਰੀਵਾਲ ਜੀ ਨੇਗੇ, ਇਹਨਾਂ ਨੂੰ ਜੋ ਈਡੀ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ, ਇਹਦੀ ਅਸਲ ਵਜ੍ਹਾ ਸ਼ਰਾਬ ਘੁਟਾਲਾ ਨਹੀਂ ਹੈਗਾ। ਇਹ ਸ਼ਰਾਬ ਘੁਟਾਲਾ ਤਾਂ ਇਹਦੇ ਨਾਲ ਜੋੜਿਆ ਗਿਆ ਹੈ। ਇਹ ਜਿਹੜੀ ਅਸਲ ਵਜ੍ਹਾ ਹੈ, ਇਹ ਮੈਂ ਅੱਜ ਤੁਹਾਨੂੰ ਦੱਸਣਾ ਚਾਹੁੰਦਾ ਵੀ ਕੀ ਹੈ। ਅੱਜ ਤੱਕ ਜਿੱਦਾਂ ਦਾ ਦੇਸ਼ ਆਜ਼ਾਦ ਹੋਇਆ ਹੈ, ਕੋਈ ਵੀ ਖੇਤਰੀ ਪਾਰਟੀ ਦੂਜੇ ਸਟੇਟ 'ਚ ਆਪਣੀ ਸਰਕਾਰ ਨਹੀਂ ਬਣਾ ਸਕੀ, ਪਰ ਅਰਵਿੰਦ ਕੇਜਰੀਵਾਲ ਜੀ ਇੱਕ ਇਹੋ ਜਿਹੇ ਇਨਸਾਨ ਨੇ ਜਿਨ੍ਹਾਂ ਨੇ ਅੱਜ ਨੌ ਦਸ ਸਾਲਾਂ ਦੇ ਸਫ਼ਰ ਦੇ ਵਿੱਚ ਇੱਕ ਪਾਰਟੀ ਨੂੰ, ਖੇਤਰੀ ਪਾਰਟੀ ਨੂੰ ਨੈਸ਼ਨਲ ਪਾਰਟੀ ਦੇ ਤੌਰ ਤੇ ਖੜ੍ਹਾ ਕਰਤਾ। ਇਹ ਜਿਹੜੇ ਮੋਦੀ, ਅਮਿਤ ਸ਼ਾਹ ਤਾਨਾਸ਼ਾਹ ਨੇਗੇ, ਇਹ ਨਹੀਂ ਚਾਹੁੰਦੇ ਵੀ ਕੋਈ ਖੇਤਰੀ ਪਾਰਟੀ ਬਚੇ, ਔਰ ਬਚ ਵੀ ਨਹੀਂ ਰਹੀ। ਇੱਕ ਇੱਕ ਪਾਰਟੀ ਹੈ ਜਿਹੜੀ ਇਹਨਾਂ ਨੂੰ ਅੱਜ ਪੂਰੇ ਇੰਡੀਆ ਦੇ ਵਿੱਚ ਟੱਕਰਾ ਦੇ ਰਹੀ ਹੈਗੀ, ਉਹ ਹੈ ਆਮ ਆਦਮੀ ਪਾਰਟੀ। ਅਰਵਿੰਦ ਦੀ ਸੋਚ ਕੀ ਸੀਗੀ? ਜੋ ਆਪਣੀ ਸੋਚ ਲੈ ਕੇ ਚੱਲੇ ਸੀਗੇ, ਸਾਡੇ ਦੇਸ਼ ਦੇ ਲੋਕਾਂ ਨੇ ਉਹ ਸੋਚ ਨਾਲ ਜੁੜੇ, ਉਹ ਸੋਚ ਦੇਖੀ, ਸਕੂਲ ਬਣਾਉਣਾ, ਐਜੂਕੇਸ਼ਨ ਕਿੰਨੀ ਵਧੀਆ ਹੋ ਗਈ, ਹਸਪਤਾਲ ਬਣਾਉਣੇ, ਭ੍ਰਿਸ਼ਟਾਚਾਰ ਨੂੰ ਖਤਮ ਕਰਨਾ। ਪਰ ਜਿਹੜੇ ਮੋਦੀ ਤੇ ਅਮਿਤ ਸ਼ਾਹ ਨੇ ਜਾਂ ਬੀਜੇਪੀ ਸਰਕਾਰ ਹੈ, ਉਹ ਇਹ ਚੀਜ਼ਾਂ ਨਹੀਂ ਚਾਹੁੰਦੀ। ਉਹ ਇਸੇ ਕਾਰਨ ਹੀ ਅਰਵਿੰਦ ਨੂੰ ਜੇਲ੍ਹ ਦੇ ਵਿੱਚ ਭੇਜਿਆ ਗਿਆ ਹੈ। ਜੇ ਸ਼ਰਾਬ ਘੁਟਾਲਾ ਹੁੰਦਾ ਤਾਂ ਅੱਜ ਤੱਕ ਡੇਢ ਦੋ ਸਾਲ ਦੇ ਵਿੱਚ ਕੋਈ ਤਾਂ ਪ੍ਰੂਫ ਸਾਹਮਣੇ ਆਉਂਦਾ, ਨਹੀਂ ਆਇਆ। ਔਰ ਤਿੰਨ ਵਾਰ ਮੁੱਖ ਮੰਤਰੀ ਰਹੇ ਨੇ ਦਿੱਲੀ ਦੇ, ਤਿੰਨ ਵਾਰ। ਉਹਨਾਂ ਤੇ ਤਿੰਨ ਵਾਰ ਮੁੱਖ ਮੰਤਰੀ ਰਹਿਣ ਦੇ ਬਾਵਜੂਦ ਕੋਈ ਦੋਸ਼ ਨਹੀਂ ਲੱਗਿਆ। ਮੈਨੂੰ ਲੱਗਦਾ ਹੈ ਇਹ ਬੀਜੇਪੀ ਦੀ ਸਰਕਾਰ ਦੇ ਵਿੱਚ ਇੱਕ ਪਹਿਲਾ ਇਸ ਤਰ੍ਹਾਂ ਦਾ ਸਿਸਟਮ ਹੋਊਗਾ ਘੁਟਾਲਾ ਵੀ, ਜਿਵੇਂ ਉਹ ਕਹਿੰਦੇ ਨੇ ਘੁਟਾਲਾ ਕਰਿਆ, ਵੀ ਇੱਕੇ ਘੁਟਾਲੇ ਦੇ ਵਿੱਚ ਸਾਰਿਆਂ ਨੂੰ ਹੀ, ਮੰਤਰੀਆਂ ਨੂੰ, ਮੁੱਖ ਮੰਤਰੀ ਨੂੰ ਤੇ ਐਮਐਲਏ ਨੂੰ ਇਨਵੋਲਵ ਕੀਤਾ ਹੋਵੇ।
ਜੇ ਘਟਾਲਾ ਕੋਈ ਕਰਿਆ ਹੁੰਦਾ, ਘਟਾਲਾ ਜਦੋਂ ਕੋਈ ਬੰਦਾ ਕਰਦਾ ਹੈ ਨਾ, ਇੱਕ ਜਾਂ ਦੋ ਬੰਦੇ ਕਰਿਆ ਕਰਦੇ ਨੇ, ਸਾਰਿਆਂ ਨੂੰ ਕੋਈ ਨਹੀਂ ਕਰਿਆ ਕਰਦਾ ਹੈਗਾ, ਸਾਰਿਆਂ ਨੂੰ ਦੱਸ ਕੇ। ਪਰ ਇਹਨਾਂ ਨੇ ਸਾਰੇ ਨੂੰ ਫੜੀ ਜਾਂਦੇ ਨੇ, ਘਟਾਲਾ ਹੈ ਹੀ ਨਹੀਂ। ਇਹ ਇੱਕ ਜਿਹੜੀ ਸੋਚ ਅੱਜ ਦੇਸ਼ ਦੇ ਵਿੱਚ ਚੱਲੀ ਹੈ ਸਿਸਟਮ ਨੂੰ ਬਦਲਣ ਵਾਲੀ, ਉਹ ਸੋਚ ਨੂੰ ਖਤਮ ਕਰਨਾ ਹੈ ਤਾਂ ਅਰਵਿੰਦ ਜੀ ਨੂੰ ਜੇਲ੍ਹ ਦੇ ਵਿੱਚ ਸਿੱਟਿਆ ਗਿਆ, ਨਾ ਕਿ ਸ਼ਰਾਬ ਘਟਾਲਾ। ਇਹ ਸ਼ਰਾਬ ਘਟਾਲਾ ਤਾਂ ਇੱਕ ਨਾਲ ਜੋੜਿਆ ਗਿਆ ਜੀ।
ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੂੰ ਜੋ ਮੋਦੀ ਸਰਕਾਰ ਨੇ ਧੱਕੇ ਦੇ ਨਾਲ ਜੇਲ੍ਹ ਵਿੱਚ ਭੇਜਿਆ ਗਾ, ਤੇ ਇਹ ਮੋਦੀ ਸਰਕਾਰ ਦੁਆਰਾ ਈਡੀ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ ਤਾਂ ਕਿ ਜਿਹੜੀਆਂ ਆਉਣ ਵਾਲੀਆਂ ਲੋਕ ਸਭਾ ਇਲੈਕਸ਼ਨ ਨੇ ਉਹਨਾਂ ਵਿੱਚ ਜਿਹੜੇ ਸਾਡੇ ਲੀਡਰ ਨੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾਵੇ ਤੇ ਉਹ ਪਾਰਟੀ ਦਾ ਪ੍ਰਚਾਰ ਨਾ ਕਰ ਸਕਣ ਤੇ ਮੋਦੀ ਸੈਂਟਰ ਦੇ ਵਿੱਚ ਦੁਬਾਰਾ ਆ ਸਕੇ। ਇਸ ਮਨਸੂਬੇ ਦੇ ਨਾਲ ਸਾਡੇ ਲੀਡਰਾਂ ਤੇ ਕਾਰਵਾਈ ਕੀਤੀ ਜਾ ਰਹੀ ਆ। ਪਰ ਅਸੀਂ ਮੋਦੀ ਨੂੰ ਦੱਸਣਾ ਚਾਹੁੰਦੇ ਆਂਗੇ ਵੀ ਅਰਵਿੰਦ ਕੇ ਕੇਜਰੀਵਾਲ ਇੱਕ ਸਰੀਰ ਨਹੀਂ, ਇੱਕ ਸੋਚ ਆ ਜੋ ਕਿ ਸਾਡੇ ਸਾਰੇ ਵਲੰਟੀਅਰਾਂ ਦੇ ਵਿੱਚ ਆ। ਕੇਜਰੀਵਾਲ ਸਾਹਿਬ ਦੀ ਸੋਚ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ। ਸਾਡੇ ਹਰ ਇੱਕ ਵਰਕਰ ਦੇ ਵਿੱਚ ਕੇਜਰੀਵਾਲ ਸਾਹਿਬ ਨੇਗੇ ਤੇ ਸਾਡੇ ਅੱਜ ਕੇਜਰੀਵਾਲ ਸਾਹਿਬ ਦੀ ਹਮਾਇਤ ਦੇ ਵਿੱਚ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਖਟਕੜ ਕਲਾਂ ਤੋਂ ਅੱਜ ਵਰਤ ਦੀ ਘੋਸ਼ਣਾ ਕੀਤੀ ਹੈ। ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਵਰਤ ਰੱਖਿਆ ਗਿਆ ਹੈਗਾ ਤੇ ਤੇ ਇਸੇ ਤਰੀਕੇ ਨਾਲ ਹਰ ਇੱਕ ਜ਼ਿਲ੍ਹੇ ਦੇ ਵਿੱਚ ਹੈੱਡ ਦਫ਼ਤਰ ਦੇ ਵਿੱਚ ਸਾਡੇ ਵਲੰਟੀਅਰ ਸਾਹਿਬਾਨ, ਸਾਡੇ ਚੇਅਰਮੈਨ ਸਾਹਿਬ, ਸਾਡੇ ਐਮ ਐਲ ਏ ਸਾਹਿਬਾਨ ਸਾਰੇ ਇਸ ਦੇ ਵਿੱਚ ਇਨਵੋਲਵ ਨੇ ਤੇ ਪੂਰੇ ਦੇਸ਼ ਦੇ ਵਿੱਚ ਜਿੱਥੇ ਜਿੱਥੇ ਸਾਡੇ ਆਮ ਆਦਮੀ ਪਾਰਟੀ ਦੇ ਵਰਕਰ ਨੇ ਉਹ ਉਹਨਾਂ ਦੇ ਕੇਜਰੀਵਾਲ ਸਾਹਿਬ ਦੀ ਸਪੋਰਟ ਦੇ ਵਿੱਚ ਖੜ੍ਹੇ ਹਾਂ। ਅਸੀਂ ਇਕਜੁੱਟ ਹੋ ਕੇ ਖੜ੍ਹੇ ਆਂਗੇ ਤੇ ਅਹਿਸਾਸ ਕਰਾਉਣਾ ਚਾਹੁੰਦੇ ਹਾਂ ਵੀ ਪੂਰੇ ਦੇਸ਼ ਦੀ ਜਿਹੜੀ ਜਨਤਾ ਗੀ ਉਹ ਕੇਜਰੀਵਾਲ ਸਾਹਿਬ ਦੇ ਨਾਲ ਆ ਗਈ ਤੇ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਮੋਦੀ ਦੀ ਸਰਕਾਰ ਇੱਥੋਂ ਜਾਣ ਵਾਲੀ ਆ ਤੇ ਇੰਡੀਆ ਗੱਠਜੋੜ ਦੀ ਸਰਕਾਰ ਇੱਥੇ ਆਉਣ।
ਕੀ ਕਹਿਣਾ ਚਾਹੋਗੇ?
ਸਰ, ਜਿਹੜਾ ਅਰਵਿੰਦ ਕੇਜਰੀਵਾਲ ਜੀ ਨੂੰ ਇਹਨਾਂ ਨੇ ਅੰਦਰ ਕੀਤਾ ਨਾ, ਫੜਿਆ ਗਾ, ਅਸਲ 'ਚ ਉਹ ਕੇਜਰੀਵਾਲ ਮਾਡਲ ਤੋਂ ਡਰਦੇ ਆ। ਮੋਦੀ ਜੀ ਉਸ ਮਾਡਲ ਨੂੰ ਰੋਕਣਾ ਚਾਹੁੰਦੇ ਆ ਔਰ ਇਸ ਜਿਹੜਾ ਐਜੂਕੇਸ਼ਨ ਮਾਡਲ ਪੂਰੀ ਦੁਨੀਆ 'ਚ ਸਰਾਹਿਆ ਗਿਆ, ਹੈਲਥ ਦਾ ਮਾਡਲ ਪੂਰੀ ਦੁਨੀਆ ਦੇ ਵਿੱਚ ਤਾਰੀਫ ਹੋਈ ਹੈ ਇਸ ਮਾਡਲ ਦੀ, ਇਹ ਉਹਨੂੰ ਰੋਕਣ ਦੀ ਕੋਸ਼ਿਸ਼ ਹੈ। ਆਮ ਲੋਕਾਂ ਦੇ ਟੈਕਸ ਦਾ ਪੈਸਾ ਲੋਕਾਂ ਦੇ ਉੱਪਰ ਖਰਚ ਕਰਨ ਦੀ ਜਿਹੜੀ ਅਰਵਿੰਦ ਕੇਜਰੀਵਾਲ ਨੇ ਰਾਜਨੀਤੀ ਦੀ ਸ਼ੁਰੂਆਤ ਕਰੀ ਹੈ, ਉਹਨੂੰ ਰੋਕਣਾ ਚਾਹੁੰਦੇ ਆ, ਕਿਉਂਕਿ ਇਹ ਕਲੋਨੀਅਲ ਸੈਟਅਪ ਹੈ ਜਿਹੜਾ ਕਾਰਪੋਰੇਟ ਦਾ, ਇਹ ਉਹਦੇ ਵਿੱਚ ਵਿਚਰ ਰਿਹਾ ਮੋਦੀ ਸਰਕਾਰ। ਸਿਰਫ ਇੱਕ ਦੋ ਪਰਸੈਂਟ ਲੋਕਾਂ ਲਈ ਕੰਮ ਕਰਨਾ ਚਾਹੁੰਦੇ ਆ, ਜਨਤਾ ਦੇ ਉੱਤੇ ਪੈਸਾ ਨਹੀਂ ਖਰਚ ਕਰਨਾ ਚਾਹੁੰਦੇ। ਸਾਡੀ ਜਨਤਾ ਹੈ ਜਿਹੜੀ ਇਹਦਾ ਜਵਾਬ ਦੇਊਗੀ। ਕੇਜਰੀਵਾਲ ਸਾਹਿਬ ਨੂੰ ਅੰਦਰ ਨਹੀਂ ਕੀਤਾ ਸੀ ਤਾਂ ਕ੍ਰਾਂਤੀ ਚੋਂ ਪੈਦਾ ਕੀਤੀ ਹੋਈ ਪਾਰਟੀ ਹੈ ਇਹ। ਇਹ ਜਿੰਨਾ ਸਾਨੂੰ ਇਸ ਕਿਸਮ ਦਾ ਜ਼ੁਲਮ ਕਰਨਗੇ, ਉਨੇ ਜ਼ਿਆਦਾ ਅਸੀਂ ਪੈਦਾ ਹੋਵਾਂਗੇ। ਇਹ ਸੋਚ ਹੈ ਜਿਹੜੀ ਬੜੇ ਪੂਰੇ ਹਿੰਦੁਸਤਾਨ ਦੇ ਵਿੱਚ ਬਿਖਰ ਚੁੱਕੀ ਹੈ ਔਰ ਇਹਨੂੰ ਇਹ ਰੋਕ ਨਹੀਂ ਸਕਣਗੇ। ਔਰ ਇਹ ਤਾਨਾਸ਼ਾਹ ਜਿਸ ਕਿਸਮ ਦੀਆਂ ਕਾਰਵਾਈਆਂ ਕਰ ਰਿਹਾ, ਬਾਕੀ ਇਕੱਲੀਆਂ ਆਮ ਆਦਮੀ ਪਾਰਟੀ ਨਾਲ ਨਹੀਂ, ਤੁਸੀਂ ਦੇਖਿਆ ਕਾਂਗਰਸ ਦੇ ਖਾਤੇ ਫਰੀਜ਼ ਕੀਤੇ ਆ ਇਹਨਾਂ ਨੇ, ਹੋਰ ਵੀ ਬੜਾ ਕੁਝ ਕੀਤਾ। ਔਰ ਇਹ ਇੱਕ ਤਰਫਾ ਲੜਾਈ ਨੂੰ ਕਰਨਾ ਚਾਹੁੰਦੇ ਆ ਸਾਰੀ ਦੀ ਸਾਰੀ। ਔਰ ਇਹ ਇਹ ਚਾਹੁੰਦੇ ਆ ਇੱਥੇ ਇਲੈਕਸ਼ਨਾਂ ਹੋਣ ਹੀ ਨਾ, ਇੱਕ ਤਾਨਾਸ਼ਾਹ ਦਾ ਰਾਜ ਆ। ਉਹਨੂੰ ਦੇ ਰੋਕਣ ਦੇ ਲਈ ਦੇਸ਼ ਦੀ ਜਨਤਾ ਇਹਦਾ ਜਵਾਬ ਦੇਊਗੀ। ਔਰ ਪੂਰੇ ਹਿੰਦੁਸਤਾਨ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੇ ਵਲੰਟੀਅਰ ਭੁੱਖ ਹੜਤਾਲ ਤੇ ਬੈਠੇ ਆ। ਔਰ ਸਿਰਫ ਭੁੱਖ ਹੜਤਾਲ ਹੀ ਨਹੀਂ, ਅਸੀਂ ਆਉਣ ਵਾਲੀਆਂ ਵੋਟਾਂ ਦੇ ਵਿੱਚ ਜੇਲ੍ਹ ਦਾ ਜਵਾਬ ਵੋਟ ਨਾਲ ਦੇਵਾਂਗੇ ਔਰ ਇਸ ਤਾਨਾਸ਼ਾਹ ਨੂੰ ਪੱਟ ਕੇ ਮੁਲਕ ਦੇ ਵਿੱਚੋਂ ਸਿੱਟਾਂਗੇ ਔਰ ਇੰਡੀਆ ਅਲਾਇੰਸ ਦੀ ਸਰਕਾਰ ਹੈ ਜਿਹੜੀ ਆਉਣ ਵਾਲੇ ਟਾਈਮ ਦੇ ਵਿੱਚ ਉਹ ਫਾਰਮੇਟ ਹੋਣ ਵਾਲੀ ਹੈ।
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਫਾਸਟ ਵੇ ਦਾ ਜੋ ਤੁਸੀਂ ਸਾਡੇ ਤੱਕ ਪਹੁੰਚੇ। ਹੈਲੋ ਬੀਜੀਸੀ, ਸਭ ਤੋਂ ਪਹਿਲਾਂ ਧੰਨਵਾਦ ਕਰਦਾ ਬੀਜੀਸੀ ਨਿਊਜ਼ ਦਾ ਜੋ ਤੁਸੀਂ ਸਾਡੇ ਤੱਕ ਪਹੁੰਚੇ, ਸਾਡੀ ਆਵਾਜ਼ ਨੂੰ ਜਿਹੜਾ ਹੈਗਾ ਤੁਸੀਂ ਬਾਕੀ ਪੰਜਾਬੀਆਂ ਤੱਕ ਪਹੁੰਚਾ ਰਹੇ ਹੋ। ਜੋ ਅੱਜ ਜੋ ਇਹ ਵਰਤ 'ਤੇ ਬੈਠੇ ਹਾਂ ਅਸੀਂ ਸਾਰੇ ਸਾਥੀ ਆਮ ਆਦਮੀ ਪਾਰਟੀ ਦੇ, ਜੋ ਬੀਜੇਪੀ ਦੁਆਰਾ, ਮੋਦੀ ਜੀ ਦੁਆਰਾ ਮੋਦੀ ਜੀ ਦੁਆਰਾ ਜੋ ਸਾਡੇ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਅੰਦਰ ਕੀਤਾ ਗਿਆ, ਉਸ ਦੇ ਵਿਰੋਧ ਦੇ ਵਿੱਚ ਅੱਜ ਗਿਆਰਾਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਅਸੀਂ ਵਰਤ ਦੇ ਵਿੱਚ ਬੈਠੇ ਹਾਂ ਵਿਰੋਧ ਦੇ ਵਿੱਚ, ਤਾਂ ਜੋ ਜਿਹੜਾ ਬੀਜੇਪੀ ਨੇ ਇਹ ਅੱਤਿਆਚਾਰ ਪੰਜਾਬ ਦੇ ਪੂਰੇ ਦੇਸ਼ ਦੇ ਵਿੱਚ ਕਰ ਰਹੀ ਹੈ ਬਾਕੀ ਸਾਰੇ ਲੀਡਰਾਂ ਦੇ ਉੱਤੇ, ਤਾਂ ਜੋ ਇਹ ਸੋਚ ਨੂੰ ਅੱਗੇ ਨਾ ਵਧਣ ਦਿੱਤਾ ਜਾਵੇ। ਸੋ ਇਸ ਜੋ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਆ, ਪੰਜਾਬੀਆਂ ਨੂੰ ਚੰਗੀ ਸਿੱਖਿਆ, ਚੰਗੀਆਂ ਸਿਹਤ ਸਹੂਲਤਾਂ ਸਾਰੀਆਂ, ਇਹਨਾਂ ਨੂੰ ਰੋਕਣ ਲਈ ਤਾਂ ਜੋ ਇਹ ਅੱਗੇ ਨਾ ਵੱਧ ਸਕਣ। ਸੋ ਇਸ ਦੇ ਵਿਰੋਧ ਨੂੰ, ਸੌਰੀ ਕੱਟ ਦਿਓ ਯਾਰ।
ਹਾਂਜੀ ਸਰ, ਅੱਜ ਅਸੀਂ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਰੋਸ ਦੇ ਵਜੋਂ ਅੱਜ ਅਸੀਂ ਇੱਥੇ ਭੁੱਖ ਹੜਤਾਲ ਤੇ ਸਾਡੀ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਹੈ, ਪੂਰੇ ਵਲੰਟੀਅਰ ਸਾਹਿਬਾਨ ਪੂਰੇ ਦੇਸ਼ ਦੇ ਵਿੱਚ ਅੱਜ ਅਸੀਂ ਰੋਸ ਦੇ ਵਜੋਂ ਇਸ ਧਰਨੇ ਦੇ ਉੱਪਰ ਬੈਠੇ ਹਾਂ, ਤਾਂ ਕਿ ਜਿਹੜੀ ਡਿਕਟੇਟਰਸ਼ਿਪ ਹੈ, ਜਿਹੜੀ ਸੈਂਟਰ ਦੀ ਸਰਕਾਰ ਹੈ, ਉਹ ਜਿਹੜੀ ਜਿਸ ਹਿਸਾਬ ਦੇ ਨਾਲ ਲੋਕਤੰਤਰੀ ਢਾਂਚੇ ਨੂੰ ਖਤਮ ਕਰਨ ਤੇ ਤੁਲੀ ਹੋਈ ਹੈ, ਉਹਨਾਂ ਨੂੰ ਇਹ ਹੈ ਵੀ ਅਸੀਂ ਸ਼ਾਇਦ ਉਸ ਦੇ ਵਿੱਚ ਕਾਮਯਾਬ ਹੋ ਜਾਵਾਂਗੇ। ਸਾਡੀ ਪੁਰਜ਼ੋਰ ਅਪੀਲ ਹੈ ਜਿਹੜੀ ਉਹ ਸੈਂਟਰ ਸਰਕਾਰ ਨੂੰ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਘਟੀਆ ਚਾਲਾਂ ਨੇ ਉਹ ਖਤਮ ਕਰ ਦੇਣ। ਇਸ ਤਰ੍ਹਾਂ ਆਮ ਆਦਮੀ ਪਾਰਟੀ ਨੂੰ ਕਦੇ ਵੀ ਖਤਮ ਨਹੀਂ ਕੀਤਾ ਜਾ ਸਕਦਾ, ਅਰਵਿੰਦ ਜੀ ਦੀ ਸੋਚ ਨੂੰ ਖਤਮ ਨਹੀਂ ਕਰ ਕੀਤਾ ਜਾ ਸਕਦਾ। ਮੈਂ ਤਾਂ ਸਾਡੇ ਪਾਰਟੀ ਦੇ ਜਿਹੜੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਦੋ ਸ਼ਬਦ ਇਹ ਕਹੂੰਗੀ ਕਿ ਦੇਸ਼ ਨੂੰ ਬਣਾਉਣਾ ਹੈ ਰੰਗਲਾ, ਦਿਸ਼ਾਵਾਂ ਬਹੁਤ ਨੇ, ਚੱਲੀ ਚੱਲ ਕਦਮ ਆਪਣੇ, ਤੇਰੇ ਨਾਲ ਦੁਆਵਾਂ ਬਹੁਤ ਨੇ, ਤੇਰੇ ਨਾਲ ਦੁਆਵਾਂ ਬਹੁਤ ਨੇ। ਅੱਜ ਪੂਰੇ ਦੇਸ਼ ਦੇ ਵਿੱਚ ਪੂਰੇ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਇੱਕ ਸੋਚ, ਇੱਕ ਵਿਚਾਰਧਾਰਾ ਜਿਹੜੀ ਅੱਜ ਖੜੀ ਹੋਈ ਹੈ, ਉਸ ਦੇ ਹੱਕ ਦੇ ਵਿੱਚ ਅੱਜ ਪੂਰੇ ਦੇਸ਼ ਦੇ ਵਿੱਚ ਜਿਹੜਾ ਸਾਡਾ ਰੋਸ ਮੁਜ਼ਾਹਰਾ ਹੈ ਉਹ ਕੇਂਦਰ ਦੀ ਸਰਕਾਰ ਦੇ ਵਿਰੁੱਧ ਕੀਤਾ ਜਾ ਰਿਹਾ।
ਮੈਡਮ, ਕੀ ਅਜਿਹਾ ਹੋਇਆ ਸੀ ਕਿ ਬਾਕੀ ਸਟੇਟਾਂ ਦੇ ਵਿੱਚ ਆਪਣੇ ਐਮ ਐਲ ਏ ਸਨ ਜੋ ਜੀ ਜ਼ੀਰੋ ਨਾਲ, ਬਿਲਕੁਲ ਜ਼ੀਰੋ ਨਾਲ ਹਾਰੇ ਸਨ, ਇੱਕ ਵੀ ਆਪਣਾ ਐਮ ਐਲ ਏ ਨਹੀਂ ਜਿੱਤ- ਜਿੱਤ ਪਾਇਆ ਸੀਗਾ ਜੀ?
ਨਹੀਂ, ਜਦੋਂ ਵੀ ਜਿਹੜੀ ਆਪਣੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਦੇਖੋ ਇਹਦੇ ਵਿੱਚ ਸਾਡੀਆਂ ਜਿਹੜੀਆਂ ਲੋਕ ਸਭਾ ਦੀਆਂ ਸੀਟਾਂ ਨੇ ਉਹ ਤੇਰ੍ਹਾਂ ਦੀਆਂ ਤੇਰ੍ਹਾਂ ਸੀਟਾਂ 'ਤੇ ਅਸੀਂ ਸ਼੍ਰੀ ਭਗਵੰਤ ਮਾਨ ਸਾਹਿਬ ਦੀ ਝੋਲੀ ਦੇ ਵਿੱਚ ਜਿੱਤ ਕੇ ਉਹਨਾਂ ਨੂੰ ਪਾਉਣੀਆਂ ਨੇ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਵੀ ਕਿ ਜਿਹੜੀ ਸਾਨੂੰ ਕੋਈ ਡਰ ਹੈ ਜਾਂ ਕੋਈ ਭੈ ਹੈ ਵੀ ਅਸੀਂ ਇਹਨਾਂ ਸੀਟਾਂ ਨੂੰ ਜਿਹੜਾ ਨਹੀਂ ਜਿੱਤ ਸਕਾਂਗੇ, ਕਿਉਂਕਿ ਆਮ ਆਦਮੀ ਪਾਰਟੀ ਦੇ ਜੇ ਅਸੀਂ ਕੰਮਾਂ 'ਤੇ ਪੰਜਾਬ ਦੇ ਵਿੱਚ ਨਜ਼ਰ ਮਾਰੀਏ ਤਾਂ ਫਿਰ ਚਾਹੇ ਉਹ ਘਰ ਘਰ ਤਿੰਨ ਸੌ ਯੂਨਿਟ ਬਿਜਲੀ ਮੁਫਤ ਹੈ, ਚਾਹੇ ਤਰਤਾਲੀ ਹਜ਼ਾਰ ਤੋਂ ਵੱਧ ਨੌਕਰੀਆਂ ਨੇ। ਪਿੰਡਾਂ ਦੇ ਵਿੱਚ ਸ਼ਾਇਦ ਤੁਸੀਂ ਜਾ ਕੇ ਦੇਖੋਗੇ ਜਿੱਥੇ ਕਦੇ ਪਾਣੀ ਨਹੀਂ ਪਹੁੰਚਾਇਆ ਸੀ ਪੰਜਾਬ ਸਰਕਾਰ ਨੇ, ਅੱਜ ਉੱਥੇ ਪਾਣੀ ਹੈ ਜਿਹੜਾ ਪਹੁੰਚਾ ਦਿੱਤਾ ਗਿਆ। ਰੁਜ਼ਗਾਰ ਦੇ ਸਾਧਨਾਂ ਦੇ ਲਈ ਜਿਹੜੀਆਂ ਕੰਪਨੀਆਂ ਸਾਡੇ ਵੱਲੋਂ ਮੂੰਹ ਮੋੜ ਰਹੀਆਂ ਸੀ, ਅੱਜ ਉਹ ਸਾਡੇ ਪੰਜਾਬ ਦੇ ਵਿੱਚ ਪੂਰੀਆਂ ਲ- ਲੱਗਣ ਨੂੰ ਤਿਆਰ ਨੇ। ਵੱਡੇ ਵੱਡੇ ਪਲਾਂਟ ਨੇ ਜਿਹੜੇ ਗੁਜਰਾਤ ਦੇ ਵਿੱਚ, ਜੇ ਸ਼ਾਇਦ ਦੂਸਰਾ ਪਲਾਂਟ ਲੱਗਿਆ ਟਾਟਾ ਦਾ ਤਾਂ ਸਾਡੇ ਪੰਜਾਬ ਦੇ ਵਿੱਚ ਲੱਗਿਆ। ਇਹ ਪ੍ਰਾਪਤੀਆਂ ਮਾਨ ਸਰਕਾਰ ਦੀਆਂ ਨੇ, ਉਹਨਾਂ ਪ੍ਰਾਪਤੀਆਂ ਨੂੰ ਦੇਖ ਕੇ ਹੀ ਪੂਰੇ ਦੇਸ਼ ਦੇ ਵਿੱਚ।
ਜੇ ਆਪਣੇ ਇੰਨੇ ਕੰਮ ਕੀਤੇ ਨੇ ਤਾਂ ਬਾਕੀ ਸਟੇਟਾਂ ਦੇ ਵਿੱਚ ਆਪਣੇ ਖਾਤਾ ਵੀ ਨਹੀਂ ਖੋਲ੍ਹਿਆ ਜੀ। ਵਿਰੋਧੀ ਧਿਰਾਂ ਦਾ ਇਹ ਇਲਜ਼ਾਮ ਹੈ ਕਿ ਪੰਜਾਬ ਦੇ ਵਿੱਚ ਵੀ ਜੋ ਤੇਰਾਂ ਸੀਟਾਂ ਦਾ ਦਾਅਵਾ ਕਰਦੇ ਨੇ ਕਿ ਤੇਰਾਂ ਜ਼ੀਰੋ ਰਹਿਣਗੇ।
ਦੇਖੋ, ਬਿਲਕੁਲ ਨਵੀਂ ਪਾਰਟੀ ਆ, ਹਰ ਇੱਕ ਪਾਰਟੀ ਨੂੰ ਟਾਈਮ ਲੱਗਦਾ, ਠੀਕ ਹੈ। ਜਦੋਂ ਜਦੋਂ ਪਾਰਟੀ ਨੂੰ ਥੋੜ੍ਹਾ ਮੋਟਾ ਟਾਈਮ ਹੈ ਜਿਹੜਾ ਉਹ ਮਿਲਦਾ ਜਾਊਗਾ। ਬਾਕੀ ਸਟੇਟਾਂ ਦੇ ਵਿੱਚ, ਪੰਜਾਬ ਦੇ ਵਿੱਚ ਪਹਿਲੀ ਵਾਰ ਅਸੀਂ ਵੀਹ ਸੀਟਾਂ ਜਿੱਤਣ ਦੇ ਵਿੱਚ ਕਾਮਯਾਬ ਹੋਏ, ਇੱਕ ਚੰਗੀ ਸ਼ੁਰੂਆਤ ਸੀ ਜਿਹੜੀ ਸਾਡੀ ਪੰਜਾਬੀਆਂ ਦੀ ਹੋਈ। ਅਗਲੀ ਵਾਰੀ ਬਾਨਵੇਂ ਸੀਟਾਂ ਲੈ ਕੇ ਪੰਜਾਬ ਦੇ ਵਿੱਚ ਆਉਣਾ ਕਿਤੇ ਕੋਈ ਛੋਟੀ ਜਿਹੀ ਗੱਲ ਨਹੀਂ। ਪੂਰਾ ਇਤਿਹਾਸ ਸੀ ਹੁਣ ਤੱਕ ਦੇ ਪੰਜਾਬ ਦੇ ਵਿੱਚ ਇਤਿਹਾਸ ਦੇ ਵਿੱਚ ਕਿਸੇ ਵੀ ਪਾਰਟੀ ਨੇ ਜਿਹੜੀਆਂ ਸੱਤਰ ਸਾਲਾਂ ਤੋਂ ਸਾਡੇ ਉੱਪਰ ਰਾਜ ਕਰਦੀਆਂ ਆ ਰਹੀਆਂ ਸੀ, ਉਹਨਾਂ ਨੇ ਕਦੇ ਬਾਨਵੇਂ ਸੀਟਾਂ ਹਾਸਲ ਨਹੀਂ ਕੀਤੀਆਂ। ਤਾਂ ਗੁਜਰਾਤ ਦੇ ਵਿੱਚ ਵੀ ਸਾਡੀ ਚਾਹੇ ਸੀਟਾਂ ਥੋੜ੍ਹੀਆਂ ਨੇ, ਗੋਆ ਦੇ ਵਿੱਚ ਵੀ ਹੈ, ਸਾਡੇ ਹਰ ਇੱਕ ਸਟੇਟ ਦੇ ਵਿੱਚ ਕਿਤੇ ਸਾਡੇ ਐਮ ਸੀ ਹੈ, ਕਿਤੇ ਸਾਡੇ ਮੈਂਬਰ ਹੈ, ਕਿਤੇ ਸਾਡੇ ਡਾਇਰੈਕਟਰ ਨੇ, ਕਿਤੇ ਸਾਡੇ ਐਮ ਐਲ ਏ ਨੇ, ਕਿਤੇ। ਇਹ ਜ਼ਰੂਰੀ ਨਹੀਂ ਹੈ ਵੀ ਸਾਨੂੰ ਪਹਿਲੀ ਵਾਰ 'ਚ ਸ਼ੁਰੂਆਤ ਹੈ, ਸਾਡਾ ਦੌਰ ਹੈ। ਅਗਲੀ ਵਾਰ ਜਦੋਂ ਅਸੀਂ ਆਵਾਂਗੇ, ਇੱਕ ਚੰਗਾ ਜਿਹੜਾ ਪੰਜਾਬ ਦਾ ਜਿਹੜਾ ਭਵਿੱਖ ਹੈ ਸਾਡੇ ਸਾਹਮਣੇ ਆ, ਪੰਜਾਬ ਦੀ ਜਿਹੜੀ ਇੱਕ ਤਰ੍ਹਾਂ ਦੀ ਸਰਕਾਰ ਦੀ ਸਾਡੇ ਸਾਹਮਣੇ ਇੱਕ ਛਵੀ ਹੈ ਜਿਹੜੀ ਉਹ ਅਸੀਂ ਪੂਰੇ ਦੇਸ਼ ਦੇ ਵਿੱਚ ਲੈ ਕੇ ਜਾਵਾਂਗੇ, ਤਾਂ ਉੱਥੋਂ ਵੀ ਸੀਟਾਂ ਨੇ ਜਿਹੜੀਆਂ ਪੂਰੀਆਂ ਆਉਣਗੀਆਂ।
ਕੇਜਰੀਵਾਲ ਜੀ ਦੇ ਜੇਲ੍ਹ ਜਾਣ ਦੇ ਨਾਲ ਕਿੰਨਾ ਕੁ ਵੋਟ ਬੈਂਕ ਨੂੰ ਫਰਕ ਪਵੇਗਾ?
ਦੇਖੋ, ਉਹ ਇੱਕ ਪਰਿਵਾਰ ਦੇ ਵਿੱਚ ਕਹਿੰਦੇ ਹੁੰਦੇ ਨੇ ਜਦੋਂ ਕੋਈ ਬਜ਼ੁਰਗ ਹੈ ਜਿਹੜਾ ਜੇ ਉਹ ਥੋੜ੍ਹਾ ਜਿਹਾ ਪਾਸੇ ਹੋ ਜਾਂਦਾ ਤਾਂ ਉਹ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ, ਪਰ ਅਰਵਿੰਦ ਕੇਜਰੀਵਾਲ ਕੋਈ ਵਿਅਕਤੀ ਥੋੜ੍ਹੀ ਹੈ, ਉਹ ਇੱਕ ਸੋਚ ਹੈ, ਇੱਕ ਵਿਚਾਰਧਾਰਾ। ਉਸ ਸੋਚ ਵਿਚਾਰਧਾਰਾ ਨੂੰ ਹੀ ਲੈ ਕੇ ਅਸੀਂ ਅੱਗੇ ਚੱਲੇ ਹੋਏ ਹਾਂ, ਉਹਨਾਂ ਦੇ ਨਾਲ ਜੁੜੇ ਹੋਏ ਹਾਂ। ਹਾਂ ਠੀਕ ਹੈ, ਸਾਨੂੰ ਉਹਨਾਂ ਦੀ ਘਾਟ ਹੈ ਜਿਹੜੀ ਰੜਕਦੀ ਰਹੂਗੀ, ਪਰ ਜੇਲ੍ਹ ਦੇ ਵਿੱਚੋਂ ਵੀ ਜਿਹੜੇ ਦਿਸ਼ਾ ਨਿਰਦੇਸ਼ ਨੇ ਸਾਨੂੰ ਉਹਨਾਂ ਦੇ ਮਿਲਦੇ ਰਹਿਣਗੇ ਅਤੇ ਉਹਨਾਂ ਦੇ ਨਾਲ ਹੀ ਸਾਡੀ ਪਾਰਟੀ ਦਾ ਜਿਹੜਾ ਸਭ ਤੋਂ ਵੱਡਾ ਥੰਮ੍ਹ ਹੈ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਦੋਂ ਉਹ ਸਾਨੂੰ ਹਦਾਇਤਾਂ ਦੇ ਰਹੇ ਨੇ ਤਾਂ ਸਾਨੂੰ ਕਿਸੇ ਤਰ੍ਹਾਂ ਦਾ ਇਸ ਤਰ੍ਹਾਂ ਦਾ ਕੋਈ ਡਰ ਨਹੀਂ ਹੈ। ਜੇਲ੍ਹ ਦੇ ਵਿੱਚੋਂ ਵੀ ਦਿੱਲੀ ਦੀ ਸਰਕਾਰ ਅਤੇ ਪੰਜਾਬ ਦੀ ਸਰਕਾਰ ਦੋਨੋਂ ਇਸੇ ਤਰ੍ਹਾਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਰਹਿਨੁਮਾਈ ਦੇ ਹੇਠ ਚੱਲਣਗੀਆਂ ਅਤੇ ਤੇਰ੍ਹਾਂ ਦੀਆਂ ਤੇਰ੍ਹਾਂ ਸੀਟਾਂ ਨੇ ਜਿਹੜੀਆਂ ਅਸੀਂ ਜਿੱਤ ਕੇ ਅਰਵਿੰਦ ਕੇਜਰੀਵਾਲ ਦੀ ਝੋਲੀ ਵਿੱਚ ਪਾਵਾਂਗੇ।
ਅ, ਜੀ ਸਨ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਆਗੂ, ਜਿਨ੍ਹਾਂ ਦਾ ਕਹਿਣਾ ਹੈ ਕਿ ਅਰਵਿੰਦ ਕੇਜਰੀਵਾਲ ਇੱਕ ਸੋਚ ਹੈ, ਅਰਵਿੰਦ ਕੇਜਰੀਵਾਲ ਨੂੰ ਤਾਂ ਜੇਲ੍ਹ ਵਿੱਚ ਡੱਕਿਆ ਜਾ ਸਕਦਾ ਹੈ, ਲੇਕਿਨ ਜੋ ਉਹਨਾਂ ਦੀ ਸੋਚ ਹੈ ਉਹਨਾਂ ਨੂੰ ਜੇਲ੍ਹ ਦੇ ਵਿੱਚ ਨਹੀਂ ਡੱਕਿਆ ਜਾ ਸਕਦਾ। ਤਾਂ ਉਹਨਾਂ ਦੀ ਸੋਚ ਹੈ ਜੋ ਸਾਡੇ ਨਾਲ ਹੈ, ਉਹਨਾਂ ਦੇ ਜੋ ਦਿਸ਼ਾ ਨਿਰਦੇਸ਼ ਹਨ ਉਹ ਉਹਨਾਂ ਨੂੰ ਮਿਲ ਰਹੇ ਹਨ। ਬਾਕੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹ ਕੰਮ ਕਰਨਗੇ ਅਤੇ ਪੰਜਾਬ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਕੇ ਆਮ ਆਦਮੀ ਪਾਰਟੀ ਝੋਲੀ ਵਿੱਚ ਪਾਉਣਗੇ। ਸੰਗਰੂਰ ਤੋਂ ਗੁਰਵਿੰਦਰ ਸਿੰਘ, ਬੀਜੀਸੀ ਨਿਊਜ਼।